ਉਹਦਾ ਮਤਲਬ ਹੈ ਵੀ ਗੁਰੂ ਘਰ ਨਾਲ ਜੁੜੇ ਰਹੋ, ਜੇ ਫੁੱਲ ਵਾਂਗ ਟੁੱਟ ਜਾਓਗੇ ਤੇ ਸੱਤਿਆ ਹੀ ਨਾਸ, ਥੋੜ੍ਹੇ ਦੇਰ ਤੇ ਚਮਕ ਦਮਕ ਰਹੇਗੀ। ਗੁਰੂ ਮਹਾਰਾਜ ਤੇ ਨਿਰੰਕਾਰ ਸਰੂਪ ਨੇ। ਮੈਂ ਬੜੇ ਬੜੇ ਮਹਾਂਪੁਰਸ਼ਾਂ ਦੀਆਂ ਦੱਸਣਾ। ਸੰਤ ਨੰਦ ਸਿੰਘ ਜੀ ਪਾਸ ਇੱਕ ਆ ਗਿਆ ਹੈ ਤੇ ਨੇਤਰਹੀਣ ਸੀ, ਉਹਨੇ ਰਾਹ 'ਚ ਹੀ ਡੇਰਾ ਡੰਡਾ ਜਿਹਾ ਬਣਾ ਲਿਆ ਤੇ ਉਹ ਕਹੇ ਉੱਥੇ ਨਾ ਜਾਇਓ ਹੁਣ ਵੱਡਿਆਂ ਕੋਲ, ਮੇਰੇ ਤੇ ਬੜੀ ਕਿਰਪਾ ਹੈ। ਥੋੜ੍ਹੇ ਦਿਨ ਰਿਹਾ, ਫਿਰ ਕੀੜੇ ਕੂੜੇ ਪੈ ਕੇ ਮਰ ਗਿਆ ਦੋ ਚਾਰ ਸਾਲ ਬਾਅਦ। ਇੱਕ ਇੱਥੇ ਆਇਆ ਚੰਡੀਗੜ੍ਹ, ਉਹਦਾ ਨਾਂ ਸੀ ਹਰਨੇਕ ਸਿੰਘ। ਐਨਕਾਂ ਲਾਏ ਕਰੇ, ਖੁੰਡੀ ਫੜੇ ਕਰੇ, ਬੜੇ ਡਰਾਮੇ ਕਰੇ ਕਰੇ। ਮੈਂ ਮਹਾਰਾਜ ਜੀ ਵਾਂਗ ਖਲੋ ਲਾਂਗਾ, ਆਓ ਤਲੀਆਂ ਕਿਰਿਆ ਤੇ ਕੋਈ ਵੇਖ ਕੇ ਕਰ ਲੇਗਾ, ਵਿਚਲੀ ਤੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਇੱਕ ਇੱਕ ਟਾਈਮ ਕਿੰਨੇ ਕਿੰਨੇ ਰੂਪ ਧਾਰ ਲੈਂਦੇ ਨੇ। ਔਰ ਟੈਲੀਵਿਜ਼ਨ 'ਚ ਧਾਰਦਾ ਤੇ ਉਹਦਾ ਸਾਡੇ ਸਵਾਲ ਦਾ ਜਵਾਬ ਨਹੀਂ ਦੇਣਾ, ਉਹਨੇ ਆਪਣੀਆਂ ਖਬਰਾਂ ਧੱਕੀ ਆਉਣੀਆਂ। ਜੇ ਉਹਨਾਂ ਲੱਖ ਰੂਪ ਧਾਰਿਆ ਤੇ ਵੱਖਰੇ ਵੱਖਰੇ ਉੱਤਰ ਦੇਣਗੇ ਇੱਕੇ ਟਾਈਮ, ਉਹਨਾਂ ਦੀ ਕੌਣ ਜਾਣੇਗਾ। ਟਿੱਬੀ ਸਾਹਿਬ ਦੀਵਾਨ ਸੀ ਤੇ ਮਹਾਰਾਜ ਜੀ ਕਹਿੰਦੇ ਤੁਸੀਂ ਚਲੇ ਜਾਓ, ਮੇਰੀ ਸਿਹਤ ਨਹੀਂ ਠੀਕ। ਸਿਹਤ ਤੇ ਲੋਕਾਂ ਨੇ ਬਿਮਾਰ ਕੀਤੀ ਹੁੰਦੀ ਨਾ ਅਰਦਾਸਾਂ ਕਰ ਕਰਕੇ, ਸੰਤਾਂ ਨੂੰ ਤਾਂ ਕੋਈ ਬਿਮਾਰੀ ਹੁੰਦੀ ਹੀ ਨਹੀਂ। ਕਹਿੰਦੇ ਤੁਸੀਂ ਨਹੀਂ ਕੱਟਣੀ ਤੇ ਅਸੀਂ ਕੱਟ ਲੈਂਦੇ। ਰਾੜਾ ਸਾਹਿਬ ਮਹਾਰਾਜ ਜੀ ਨੂੰ ਬੜਾ ਬੁਖਾਰ ਚੜ੍ਹ ਗਿਆ ਤੇ ਜਥੇਦਾਰ ਨੂੰ ਕਹਿੰਦੇ ਭਾਈ ਘੱਲੋ ਕਿਸੇ ਨੂੰ ਦੀਵਾਨ ਤੇ, ਉਹ ਵੀ ਕੰਮ ਲੱਗਾ ਉਹ ਵੀ ਲੱਗਾ ਹੈ। ਇੱਕ ਲੜਕਾ ਸੀ ਦਸ ਕੁ ਸਾਲ ਦਾ, ਕਹਿੰਦੇ ਜਾ ਓਏ, ਸ਼ਬਦ ਪੜ੍ਹਿਆ। ਮਹਾਰਾਜ ਜੀ ਕੋਲ ਸੀ ਤਲਵਾੜਾ ਸਾਹਿਬ ਵਾਲੇ, ਐ ਮਾੜਾ ਜਿਹਾ ਹੱਥ ਚੁੱਕਿਆ ਐ, ਕਹਿੰਦੇ ਕਿਰਪਾ ਕੀਤੀ ਹੈ ਲੁਧਿਆਣੇ ਦੀਵਾਨ ਆ ਉਹ ਕਾਕੇ ਤੇ, ਇੰਨਾ ਸੋਹਣਾ ਉਹਨੇ ਦੀਵਾਨ ਲਾਇਆ। ਕਹਿੰਦਾ ਬਈ ਕਮਾਲ ਹੈ ਭਾਈ। ਖੈਰ ਉਹ ਵੀ ਫੁੱਲ ਵਾਂਗ ਟੁੱਟ ਗਿਆ, ਉਹਦਾ ਸੱਤਿਆਨਾਸ਼ ਹੋਇਆ। ਕਹਿੰਦਾ ਹੁਣ ਰਾੜਾ ਸਾਹਿਬ ਕੀ ਜਾਣਾ, ਗੱਲ ਲੰਮੀ ਹੈ। ਬੁਖਾਰ ਕਹਿੰਦੇ ਇੱਕ ਨਿੱਕੀ ਜਿਹੀ ਲੜਕੀ ਸੀ ਨੌ ਕੁ ਸਾਲ ਦੀ, ਉਹਨੇ ਚੜਾਇਆ। ਉਹ ਕਹਿੰਦੇ ਸੀ ਮਹਾਰਾਜ ਜੀ ਬੁਖਾਰ ਲਾਓ ਤਾਂ ਮੈਂ ਦੀਵਾਨ ਚ ਆਉਣਾ। ਕਹਿੰਦੇ ਚੰਗਾ ਤੂੰ ਆ ਜਾ, ਅਸੀਂ ਨਹੀਂ ਜਾਂਦੇ। ਇਹ ਇਹ ਵੀ ਇੱਕ ਸੌ ਚਾਰ ਕਿਸਮ ਦਾ ਹੁੰਦਾ ਬੁਖਾਰ। ਇੱਕ ਇਹੋ ਜਿਹਾ ਜਿਹਨੂੰ ਕਰਮ ਰੋਗ ਕਹਿੰਦੇ, ਕੱਟਣਾ ਹੀ ਪੈਂਦਾ। ਇਹਦੇ ਤੇ ਸੈਂਕੜੇ ਕਥਾ ਨੇ। ਐਸਾ ਕਰਕੇ ਸੋ ਉਹ ਚਲਾ ਗਿਆ ਹਰਨੇਕ ਸਿੰਘ ਟਿੱਬੀ ਸਾਹਿਬ, ਸੌ ਸੌ ਬੱਸ, ਸੌ ਸੌ ਟਰੱਕ, ਸੰਗਤ ਬੜੀ, ਉਹਦੇ ਭਾਣੇ ਮੇਰੇ ਬਚਨ ਸੁਣਨੀ ਆ ਰਹੀ ਹੈ। ਉਹ ਦੀਵਾਨ ਲੰਘ ਗਏ, ਦੋ ਚੁੰਮਟੇ ਵਾਲਿਆਂ ਨੂੰ ਚੁੱਕਿਆ ਪੱਟਿਆ, ਇੱਕ ਢੋਲਕੀ ਵਾਲਿਆਂ ਨੂੰ ਸਕੂਟਰ ਜੀ ਲੈ ਕੇ ਚਲਾ ਗਿਆ। ਮੈਂ ਕਿਹਾ ਇੱਥੇ ਹਰਨੇਕ ਸਿੰਘ ਸੀ ਬੋਰਿੰਗ ਤੇ, ਕਹਿੰਦਾ ਭੱਜ ਗਿਆ ਟਿੱਬੀ ਸਾਹਿਬ। ਚਾਰ ਕੁ ਦਿਨ ਬੈਠਾ ਰਿਹਾ, ਰੋਟੀ ਵੀ ਨਹੀਂ ਕਿਸੇ ਪੁੱਛੀ ਵੀ ਸੰਤ ਹਰਨੇਕ ਸਿੰਘ ਜੀ ਆ ਗਏ। ਕਹਿੰਦੇ ਕਈ ਫਿਰਦੇ ਤੇਰੇ ਵਰਗੇ। ਉਹ ਤਾਂ ਮਹਾਂਪੁਰਸ਼ਾਂ ਨੇ ਘੱਲਿਆ ਸੀ, ਬਚਨ ਸੀ, ਅਸੀਂ ਹਾਜ਼ਰੀ ਭਰਨੀ ਸੀ ਭਰੀ। ਖੈਰ ਲੱਗਾ ਭੁੱਖਾ ਮਰਨ, ਕਣਕ ਇਕੱਠੀ ਕਰਕੇ ਚਾਲੀ ਕੁ ਹਜ਼ਾਰ ਦੀ ਜੀਪ ਲਈ, ਦੋ ਚਾਰ ਸਾਲ ਠੇਡੇ ਠੂਡੇ ਖਾ ਕੇ ਬੜੀ ਬੁਰੀ ਹਾਲਤ ਨਾਲ ਚੜ੍ਹਾਈ ਕਰ ਗਿਆ। ਇਸ ਤਰ੍ਹਾਂ ਦੇ ਸੈਂਕੜੇ ਨੇ।
ਉਹ ਸੁੱਖ ਪਾਉਂਦੇ ਜਿਹੜੇ ਮੂਲ ਨਾਲ ਜੁੜੇ ਰਹਿਣ। ਮੂਲ ਲਾਗੇ ਤਿਨੀ ਸੁਖ ਪਾਇਆ, ਡਾਲੀ ਲਾਗੇ ਤਿਨੀ ਜਨਮ ਗਵਾਇਆ। ਇਹ ਟੁੱਟ ਗਿਆ ਫੁੱਲ, ਟੁੱਟ ਗਿਆ ਤੇ ਥੋੜੀ ਦੇਰ ਬਾਸ਼ਨਾ ਆਏਗੀ, ਆਏਗੀ ਬੜੀ ਵਧੀਆ, ਫਿਰ ਕਮਲਾ ਜਾਏਗਾ ਹੌਲੀ ਹੌਲੀ, ਫਿਰ ਸੁੱਕ ਜਾਏਗਾ, ਫਿਰ ਖੇਹੂ ਸੇਤੀ ਰਲ ਗਿਆ, ਨਾਮੋ ਨਿਸ਼ਾਨ ਖਤਮ ਹੋ ਜਾਏਗਾ। ਹਜ਼ੂਰ ਕਹਿ ਰਹੇ ਨੇ ਫੁੱਲਾਂ 'ਚ ਫਿਰਨਾ ਦਾਮਨ ਸੰਕੋਚ ਚਲੋ।